ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਬੁਰੀ ਤਰ੍ਹਾਂ ਲਹੂ ਲੁਹਾਨ ਹੋਇਆ ਪਿਆ ਬਾਬਾ ਬੁੱਢਾ ਦਲ ਦਾ PATHI ਹੈ, ਜਿਸ ਤੇ ਬੀਤੀ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਉਹ ਵੀ ਸਿਰਫ ਇਸ ਲਈ ਕਿ ਇਸ ਬਜ਼ੁਰਗ ਨੇ ਉਹਨਾਂ ਨੂੰ ਪੈਸੇ ਉਧਾਰ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਜਿੱਥੇ ਉਹਨਾਂ ਵਿਅਕਤੀਆਂ ਨੇ ਇਸ ਬਜ਼ੁਰਗ PATHI ਨੂੰ ਬੁਰੀ ਤਰ੍ਹਾਂ ਫੱਟੜ ਕਰ ਦਿੱਤਾ। ਉਸ ਦੇ ਕੋਲ ਮੌਜੂਦ 14,000 ਦੀ ਨਕਦੀ, ਮੋਬਾਈਲ ਤੇ ਤਲਵਾਰ ਵੀ ਖੋਹ ਕੇ ਲੈ ਗਏ, ਜਿਸ ਤੋਂ ਬਾਅਦ ਕੁਝ ਨੌਜਵਾਨਾਂ ਵੱਲੋਂ ਇਸ ਬਜ਼ੁਰਗ ਨੂੰ ਹਸਪਤਾਲ 'ਚ ਲਿਆਂਦਾ ਗਿਆ। ਪਰ ਹੱਦ ਤਾਂ ਇਹ ਹੈ ਕਿ ਜੈਤੋ ਹਸਪਤਾਲ 'ਚ ਵੀ ਐਮਰਜੈਂਸੀ 'ਚ ਕੋਈ ਡਾਕਟਰ ਨਾ ਹੋਣ ਕਰਕੇ ਇਹ ਬਜ਼ੁਰਗ PATHI ਹਸਪਤਾਲ 'ਚ ਤੜਪਦਾ ਰਿਹਾ ਤੇ ਪੁਲਿਸ ਵੀ ਕਈ ਘੰਟੇ ਬਾਅਦ ਪਹੁੰਚੀ।
ਮੈਂ PATHI ਸਿੰਘ ਹਾਂ ਜੀ, ਬੁੱਢਾ ਦਲ ਦਾ ਸਿੰਘ ਹਾਂ ਜੀ।
ਹਾਂਜੀ।
ਇਹ ਮੁੰਡੇ ਜਿਹੜੇ ਹੈ ਖਾਲਸੇ, ਮੇਰੇ ਤੋਂ ਪੈਸੇ ਮੰਗਦੇ ਸੀਗੇ ਉਧਾਰੇ, ਸਾਨੂੰ ਪੈਸੇ ਦੇ ਦੇ। ਮੇਰੇ ਕੋਲ ਪੈਸੇ ਸੀਗੇ, ਮੈਂ ਪਾਠ ਕਰਦਾ, ਪਾਠ ਕਰਕੇ ਆਇਆ ਸੀ। ਇਹਨਾਂ ਨੇ ਰਾਤ ਮੇਰੇ ਨਾਲੇ ਪੈਸੇ ਖੋਹ ਕੇ ਲੈ ਕੇ, ਮੋਬਾਈਲ ਲੈ ਗਏ, ਕਿਰਪਾਨ ਲੈ ਕੇ, ਨਾਲੇ ਮੇਰੇ ਸੱਟਾਂ ਮਾਰ ਗਏ ਜੀ।
ਕਿੰਨੇ ਪੈਸੇ ਲੈ ਕੇ ਖੋਹ ਕੇ?
14,500 ਰੁਪਏ ਦੇ ਤਕਰੀਬ ਹੋ ਗਿਆ ਜੀ।
ਤੇ ਤੁਸੀਂ ਹਸਪਤਾਲ 'ਚ ਕਦੋਂ ਦੇ ਆਏ ਹੋਏ ਹੋ?
ਹੁਣ ਆਇਆ ਤੜਕੇ, ਮੇਰੀ ਹਸਪਤਾਲ 'ਚ ਹੁਣ ਆਇਆ ਜੀ।
ਤੇ ਕੋਈ ਡਾਕਟਰ ਵਗੈਰਾ ਮਿਲੇ ਤੁਹਾਨੂੰ?
ਨਹੀਂ ਜੀ, ਕੋਈ ਨਹੀਂ ਮਿਲਿਆ, ਕੋਈ ਇਲਾਜ ਨਹੀਂ ਹੋਇਆ।
ਤੇ ਕੋਈ ਪੁਲਿਸ ਵਗੈਰਾ ਆਈ?
ਕੋਈ ਨਹੀਂ ਆਇਆ ਜੀ।
ਉੱਥੇ ਇਸ ਮਾਮਲੇ ਤੇ ਪੁਲਿਸ ਨੇ ਆਪਣੀ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਇੱਥੇ ਜੈਤੋ ਰੇਲਵੇ ਲਾਈਨਾਂ ਦੇ ਨਾਲ ਇੱਕ ਝਕੋਲੀ ਵਾਲੇ ਬਾਬੇ ਦਾ ਡੇਰਾ ਹੈ, ਉੱਥੇ ਸ਼ਰਾਬ ਵਗੈਰਾ ਚੜ੍ਹਦੀ ਹੈ। ਰਾਤ ਉੱਥੇ ਕੁਝ ਬੰਦੇ ਆਏ, ਕੁਝ ਨੇ ਸ਼ਰਾਬ ਵੀ ਚੜਾਈ, ਉਹ ਚਲੇ ਗਏ ਤੇ ਉਸ ਤੋਂ ਬਾਅਦ ਕੁਝ ਹੋਰ ਬੰਦੇ ਉੱਥੇ ਠਹਿਰੇ ਸੀਗੇ। ਉਹਨਾਂ 'ਚ ਇੱਕ ਕੈਪਟਨ ਸਿੰਘ ਸੀਗਾ ਤਲਵੰਡੀ ਦਾ, ਤਲਵੰਡੀ ਸਾਬੋ ਦਾ। ਇਹਨੇ ਨਿਹੰਗੀ ਬਾਣਾ ਪਹਿਨਿਆ ਹੋਇਆ ਤੇ ਇਹ ਰਾਤ ਨੂੰ ਇਹਨਾਂ ਦੀ ਉੱਥੇ ਲੜਾਈ ਹੋ ਗਈ ਜਿਹੜੇ ਦੂਸਰੇ ਬੰਦੇ ਇਹਦੇ ਨਾਲ ਸੀਗੇ, ਜਿਨ੍ਹਾਂ ਨੇ ਇਹਨਾਂ ਨੇ ਇਕੱਠੇ ਹੀ ਉੱਥੇ ਮੀਟ ਵੀ ਬਣਾਇਆ ਤੇ ਸ਼ਰਾਬ ਵੀ ਪੀਤੀ ਹੈ ਤੇ ਬਾਅਦ 'ਚ ਉੱਥੇ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ। ਉਹਨਾਂ ਬੰਦਿਆਂ ਨੇ ਇਹਨੂੰ ਕੁੱਟਿਆ, ਸੱਟਾਂ ਮਾਰੀਆਂ ਤੇ ਇਹ ਸਵੇਰੇ ਸਾਡੇ ਕੋਲ ਇਤਲਾਹ ਆਈ ਹੈ, ਅਸੀਂ ਇਹ 'ਤੇ ਬਣਦੀ ਕਾਰਵਾਈ ਕਰ ਰਹੇ ਹਾਂ।
ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਪਿੱਛੇ ਪੂਰਾ ਸੱਚ ਕੀ ਹੈ। ਬਹਰਹਾਲ ਇਹ ਤਾਂ ਪੁਲਿਸ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਸ ਬਜ਼ੁਰਗ ਦੀ ਇਸ ਕਦਰ ਕੁੱਟਮਾਰ ਕਰਨ ਵਾਲੇ ਆਖਰ ਉਹ ਕੌਣ ਸਨ ਤੇ ਉਹਨਾਂ ਨੇ ਅਜਿਹਾ ਕਿਉਂ ਕੀਤਾ। ਜੈਤੋ ਤੋਂ ਵਿਪਨ ਗੋਇਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।